ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਹੀ ਮੈਂ ਤੁਹਾਡੇ ਵਾਸਤੇ ਇਨਸਟੈਂਟ ਬਣਨ ਵਾਲੀ ਜਿਹੜੀ kalakand barfi ਦੀ ਰੈਸਪੀ ਲੈ ਕੇ ਆਈ ਹਾਂ। ਅੱਜ ਦੀ ਇਹ ਵਾਲੀ ਜਿਹੜੀ ਆਪਾਂ kalakand barfi ਬਣਾਉਣ ਵਾਲੇ ਆ ਨਾ, ਇਹਨੂੰ ਬਣਾਉਣ ਵਾਸਤੇ ਨਾ ਤਾਂ ਤੁਹਾਨੂੰ ਘਿਓ ਦੀ ਜ਼ਰੂਰਤ ਪਏਗੀ ਤੇ ਨਾ ਹੀ ਇਹਦੇ ਵਾਸਤੇ ਆਪਾਂ ਨੂੰ ਚਾਸ਼ਨੀ ਬਣਾਉਣ ਦੀ ਜ਼ਰੂਰਤ ਹੈ। ਬਹੁਤ ਹੀ ਜਲਦੀ ਮਿੰਟਾਂ ਵਿੱਚ ਇਹ ਵਾਲੀ ਬਰਫੀ ਹੈ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਖਾਣ ਵਿੱਚ ਬਹੁਤ ਟੇਸਟੀ ਬਣਦੀ ਹੈ ਤੇ ਬਣਾਉਣਾ ਇਸ ਨੂੰ ਬਿਲਕੁਲ ਸੌਖਾ ਹੈ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਇਹ ਰੈਸਪੀ ਚੰਗੀ ਲੱਗੇਗੀ। ਚੰਗੀ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਇਸ ਬਰਫੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਸ ਬਰਫੀ ਨੂੰ ਬਣਾਉਣ ਵਾਸਤੇ ਆਪਾਂ ਸਭ ਤੋਂ ਪਹਿਲਾਂ ਇੱਕ ਕੱਪ ਲੈਣਾ ਪਨੀਰ। ਇਹ ਵਾਲਾ ਪਨੀਰ ਹੈ ਜਿਹੜਾ ਘਰ 'ਚ ਬਣਾਇਆ ਹੋਇਆ, ਤੁਸੀਂ ਮਾਰਕੀਟ ਦਾ ਪਨੀਰ ਹੈ ਜਿਹੜਾ ਉਹ ਵੀ ਇਹਦੇ ਵਾਸਤੇ ਯੂਜ਼ ਕਰ ਸਕਦੇ ਹੋ। ਤੇ ਪਨੀਰ ਨੂੰ ਨਾ ਤੁਸੀਂ ਪਹਿਲਾਂ ਇੱਕ ਵਾਰੀ ਕੱਦੂਕਸ ਕਰ ਲੈਣਾ ਜਾਂ ਥੋੜਾ ਜਿਹਾ ਉਹਨੂੰ ਹੱਥਾਂ ਨਾਲ ਹੈ ਜਿਹੜਾ ਮਸਲ ਲੈਣਾ। ਹੁਣ ਆਪਾਂ ਇਹਦੇ ਵਿੱਚ ਅੱਧਾ ਕੱਪ ਪਾਵਾਂਗੇ milk powder. Milk powder ਤੁਸੀਂ ਇਹਦੇ ਵਿੱਚ ਕਿਸੇ ਵੀ ਬ੍ਰਾਂਡ ਦਾ ਯੂਜ਼ ਕਰ ਸਕਦੇ ਹੋ। ਬਸ ਜਿਹੜਾ ਡੇਅਰੀ ਵਾਈਟਨਰ ਆਉਂਦਾ ਨਾ, ਛੋਟੇ ਛੋਟੇ ਪਾਊਚ ਆਉਂਦੇ ਆ milk powder ਦੇ, ਉਹ ਇਹਦੇ ਵਿੱਚ ਯੂਜ਼ ਨਹੀਂ ਕਰਨਾ। ਸਕਿਮਡ milk powder ਆਪਾਂ ਇਹਦੇ ਵਿੱਚ ਯੂਜ਼ ਕਰਨਾ। ਤੇ ਅੱਧਾ ਕੱਪ ਇਹਦੇ ਵਿੱਚ ਆਪਾਂ ਪਾ ਦਿੱਤਾ ਦੁੱਧ ਦਾ। ਦੁੱਧ ਦਾ ਜਿਹੜਾ ਉਬਲਿਆ ਹੋਇਆ ਤੇ ਰੂਮ ਟੈਂਪਰੇਚਰ ਤੇ ਰੱਖਿਆ ਹੋਇਆ, ਨਾ ਹੀ ਤਾਂ ਫਰਿੱਜ ਦਾ ਬਿਲਕੁਲ ਠੰਡਾ ਦੁੱਧ ਆਪਾਂ ਇਹਦੇ ਵਾਸਤੇ ਯੂਜ਼ ਕਰਨਾ ਤੇ ਨਾ ਹੀ ਗਰਮ ਦੁੱਧ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਗੈਸ ਦਾ ਫਲੇਮ ਆਪਾਂ ਹੁਣ ਔਨ ਕਰਨਾ। ਪਹਿਲਾਂ ਜਦੋਂ ਸਾਰੇ ਇੰਗਰੀਡੀਐਂਟ ਆਪਾਂ ਮਿਕਸ ਕਰ ਲੈਣੇ ਨੇ, ਉਸ ਤੋਂ ਬਾਅਦ ਆਪਾਂ ਗੈਸ ਦਾ ਫਲੇਮ ਔਨ ਕਰਕੇ ਇਹਨੂੰ ਹੁਣ ਲਗਾਤਾਰ ਚਲਾਉਂਦੇ ਹੋਏ ਪਕਾਉਣਾ। ਤਾਂ ਇਹ ਵਾਲੀ ਜਿਹੜੀ ਆਪਾਂ kalakand barfi ਬਣਾ ਰਹੇ ਹਾਂ ਨਾ, ਇਹਦੇ ਵਿੱਚ ਆਪਾਂ milk powder ਪਾਇਆ, ਤਾਂ milk powder ਦੇ ਕਾਰਨ ਨਾ ਬਹੁਤ ਹੀ ਜਲਦੀ ਇਹ ਜਿਹੜੀ ਬਰਫੀ ਹੈ ਗਾੜੀ ਹੋਣੀ ਸ਼ੁਰੂ ਹੋ ਜਾਂਦੀ ਹੈ। milk powder ਤੋਂ ਬਿਨਾਂ ਵੀ ਤੁਸੀਂ ਇਹਨੂੰ ਬਣਾ ਸਕਦੇ ਹੋ, ਲੇਕਿਨ milk powder ਦੇ ਨਾਲ ਨਾ ਇਹਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ। ਤੇ ਜਦੋਂ ਤੁਸੀਂ ਇਹਨੂੰ ਚਾਰ ਤੋਂ ਪੰਜ ਮਿੰਟ ਪਕਾ ਲਓਗੇ ਨਾ, ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਇਆ ਹਰੀ ਇਲਾਇਚੀ ਦਾ ਪਾਊਡਰ ਫਲੇਵਰ ਵਾਸਤੇ। ਹਰੀ ਇਲਾਇਚੀ ਨੂੰ ਪੀਸ ਕੇ ਆਪਾਂ ਇਹਦੇ ਵਿੱਚ ਪਾ ਦਿੱਤਾ ਹੈ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਸਟ 'ਚ ਪਾਣੀ ਹੈ ਥੋੜੀ ਜਿਹੀ ਚੀਨੀ। ਤਾਂ ਇਹ ਅੱਧੇ ਕੱਪ ਤੋਂ ਵੀ ਘੱਟ ਆਪਾਂ ਇਹਦੇ ਵਿੱਚ ਚੀਨੀ ਨੂੰ ਪੀਸ ਕੇ ਪਾ ਦਿੱਤਾ। ਜਿਵੇਂ ਆਪਾਂ milk powder ਇਹਦੇ ਵਿੱਚ ਪਾਇਆ ਨਾ, ਉਹ ਵੀ ਮਿੱਠਾ, ਤਾਂ ਇਸੇ ਕਰਕੇ ਆਪਾਂ ਜਿਹੜੀ ਇਹਦੀ ਚੀਨੀ ਹੈ ਇਹਦੇ ਵਿੱਚੋਂ ਥੋੜੀ ਜਿਹੀ ਘੱਟ ਪਾਉਣੀ ਹੈ। ਜੇ ਤੁਹਾਨੂੰ ਮਿੱਠਾ ਜ਼ਿਆਦਾ ਪਸੰਦ ਹੈ ਨਾ, ਫਿਰ ਤੁਸੀਂ ਇਹਦੇ ਵਿੱਚ ਥੋੜੀ ਜਿਹੀ ਚੀਨੀ ਹੈ ਜਿਹੜੀ ਦੋ ਤੋਂ ਤਿੰਨ ਚਮਚ ਜ਼ਿਆਦਾ ਵੀ ਕਰ ਸਕਦੇ ਹੋ। ਹੁਣ ਆਪਾਂ ਇਹਨੂੰ ਨਾ ਲਗਾਤਾਰ ਚਲਾਉਂਦੇ ਹੋਏ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹ ਮਿਕਸਚਰ ਹੈ ਜਿਹੜਾ ਸਾਰਾ ਇਕੱਠਾ ਹੋਣਾ ਸ਼ੁਰੂ ਨਹੀਂ ਹੋ ਜਾਂਦਾ। ਤਾਂ ਜਿਵੇਂ ਜਿਵੇਂ ਤੁਸੀਂ ਇਹਨੂੰ ਪਕਾਉਂਦੇ ਜਾਓਗੇ ਨਾ, ਹੌਲੀ ਹੌਲੀ ਇਹਦਾ ਟੈਕਸਚਰ ਵੀ ਚੇਂਜ ਹੁੰਦਾ ਜਾਏਗਾ ਤੇ ਇਸ ਤਰ੍ਹਾਂ ਦੇਖੋ ਇਹ ਮਿਕਸਚਰ ਇਕੱਠਾ ਹੋਣ ਲੱਗ ਜਾਏਗਾ। ਪੂਰੀ ਤਰ੍ਹਾਂ ਆਪਾਂ ਇਹਨੂੰ ਡਰਾਈ ਨਹੀਂ ਕਰਨਾ, ਮਤਲਬ ਪੂਰੀ ਤਰ੍ਹਾਂ ਇਹਨੂੰ ਸੁਕਾਉਣਾ ਨਹੀਂ ਹੈ। ਜਦੋਂ ਇਸ ਤਰ੍ਹਾਂ ਦਾ ਹੋ ਜਾਏਗਾ ਨਾ, ਫਿਰ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ। ਇਸ ਤੋਂ ਬਾਅਦ ਤੁਸੀਂ ਜਿਹੜੀ ਵੀ ਥਾਲੀ ਜਾਂ ਟਰੇ 'ਚ ਬਰਫੀ ਜਮਾਉਣੀ ਹੈ ਨਾ, ਉਹਨੂੰ ਥੋੜਾ ਜਿਹਾ ਉਹਦੇ ਵਿੱਚ ਘਿਓ ਲਗਾ ਲੈਣਾ ਤੇ ਉਸ ਤੋਂ ਬਾਅਦ ਆਪਾਂ ਇਹ ਸਾਰਾ ਬਰਫੀ ਵਾਲਾ ਜਿਹੜਾ kalakand ਵਾਲਾ ਮਿਕਸਚਰ ਇਹਦੇ ਵਿੱਚ ਪਾ ਦਾਂਗੇ। ਮੈਂ ਇਹਦੇ ਵਿੱਚ ਬਟਰ ਪੇਪਰ ਵੀ ਲਗਾਇਆ ਨਾ, ਇਹ ਬਿਲਕੁਲ ਆਪਸ਼ਨਲ ਹੈ। ਬਟਰ ਪੇਪਰ ਹੈ ਤੁਹਾਡੇ ਕੋਲ ਘਰ ਤਾਂ ਤੁਸੀਂ ਲਾ ਸਕਦੇ ਹੋ, ਨਹੀਂ ਤਾਂ ਇਹ ਤੋਂ ਬਿਨਾਂ ਵੀ ਇਹ ਜਿਹੜੀ ਬਰਫੀ ਨੂੰ ਇਸੇ ਤਰ੍ਹਾਂ ਪਲੇਟ ਜਾਂ ਥਾਲੀ ਵਿੱਚ ਜਮਾ ਸਕਦੇ ਹੋ। ਥੋੜਾ ਜਿਹਾ ਚਮਚ ਨਾਲ ਆਪਾਂ ਇਹਨੂੰ ਫੈਲਾ ਕੇ ਸੈੱਟ ਕਰ ਦਿੱਤਾ। ਉੱਪਰ ਪਾ ਦਿੱਤੇ ਆ ਬਰੀਕ ਕੱਟੇ ਹੋਏ ਪਿਸਤਾ। ਡਰਾਈ ਫਰੂਟਸ ਤੁਸੀਂ ਜੋ ਵੀ ਚਾਹੋ ਇਹਦੇ ਉੱਪਰ ਪਾ ਸਕਦੇ ਹੋ। ਇਸ ਤੋਂ ਬਾਅਦ ਨਾ ਆਪਾਂ ਇਹਨੂੰ ਦੋ ਕੁ ਘੰਟੇ ਲਈ ਜਿਹੜਾ ਫ੍ਰਿਜ ਵਿੱਚ ਸੈੱਟ ਹੋਣ ਲਈ ਰੱਖ ਦਾਂਗੇ। ਫ੍ਰਿਜ 'ਚ ਬਹੁਤ ਜਲਦੀ ਜੰਮ ਜਾਂਦੀ ਹੈ। ਤੁਸੀਂ ਚਾਹੋ ਤੇ ਇਹਨੂੰ ਬਾਹਰ ਪੱਖੇ ਹੇਠਾਂ ਵੀ ਰੱਖ ਸਕਦੇ ਹੋ, ਬਸ ਥੋੜਾ ਜਿਹਾ ਫਿਰ ਟਾਈਮ ਜ਼ਿਆਦਾ ਲੱਗਦਾ। ਤੇ ਮੈਂ ਇਹਨੂੰ ਦੋ ਘੰਟੇ ਬਾਅਦ ਜਿਹੜਾ ਫ੍ਰਿਜ ਚੋਂ ਕੱਢਿਆ, ਬਰਫੀ ਬਿਲਕੁਲ ਵਧੀਆ ਤਰੀਕੇ ਨਾਲ ਜੰਮ ਚੁੱਕੀ ਹੈ। ਹੁਣ ਆਪਾਂ ਇਹਨੂੰ ਹੈ ਜਿਹੜਾ ਇਸ ਤਰ੍ਹਾਂ ਇੱਕ ਪਲੇਟ 'ਚ ਕੱਢ ਲਾਂਗੇ।
ਤੇ ਉਸ ਤੋਂ ਬਾਅਦ ਇਸ ਦੇ ਪੀਸਿਸ ਹੈ ਜਿਹੜੇ ਕੱਟ ਕਰਾਂਗੇ। ਹਲਵਾਈ ਤੋਂ ਵੀ ਨਾ ਕਿਤੇ ਜ਼ਿਆਦਾ ਵਧੀਆ, ਮਾਰਕੀਟ ਤੋਂ ਕਿਤੇ ਜ਼ਿਆਦਾ ਵਧੀਆ ਜਿਹੜੀ ਇਹ ਵਾਲੀ kalakand ਬਰਫੀ ਹੈ ਘਰ 'ਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਕੋਈ ਜ਼ਿਆਦਾ ਇਹਦੇ ਵਿੱਚ ਆਪਾਂ ਨੂੰ ਸਮਾਨ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਬਿਨਾਂ ਘਿਓ ਤੋਂ ਬਿਨਾਂ ਚਾਸ਼ਨੀ ਤੋਂ ਇਹ ਬਣ ਕੇ ਜਿਹੜੀ ਤਿਆਰ ਹੋ ਗਈ ਹੈ। ਤੇ ਹੁਣ ਤੁਸੀਂ ਚਾਹੋ ਇਹਦੇ ਪੀਸਿਸ ਜਿਵੇਂ ਵੀ ਕੱਟ ਕਰਨਾ ਚਾਹੋ ਇਸ ਤਰ੍ਹਾਂ ਕੱਟ ਕਰ ਸਕਦੇ ਹੋ। ਮੈਂ ਤੁਹਾਨੂੰ ਇਹਦਾ ਇੱਕ ਪੀਸ ਨਾ ਤੋੜ ਕੇ ਵੀ ਦਿਖਾ ਦਿੰਨੀ ਹਾਂ, ਤੁਹਾਨੂੰ ਇਹਦਾ ਟੈਕਸਚਰ ਪਤਾ ਚੱਲ ਜਾਏਗਾ ਕਿੰਨੀ ਜ਼ਿਆਦਾ ਸੌਫਟ ਤੇ ਬਿਲਕੁਲ ਜਿਹੜੀ ਦਾਣੇਦਾਰ ਮਿਲਕ ਕੇਕ ਦੀ ਤਰ੍ਹਾਂ ਇਹ ਵਾਲੀ ਬਰਫੀ ਹੈ ਨਾ ਬਣ ਕੇ ਤਿਆਰ ਹੋਈ ਹੈ। ਕਿਉਂਕਿ ਆਪਾਂ ਇਹਨੂੰ ਪਨੀਰ ਤੋਂ ਬਣਾਇਆ, ਦੁੱਧ ਤੋਂ ਬਣਾਇਆ, ਤਾਂ ਤੁਸੀਂ ਇਸ ਬਰਫੀ ਨੂੰ ਹੈ ਨਾ ਜਿਹੜਾ ਪੰਜ ਤੋਂ ਛੇ ਦਿਨ ਤੱਕ ਫਰਿੱਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਬਾਹਰ ਨਹੀਂ ਰੱਖਣਾ ਕਿਉਂਕਿ ਗਰਮੀ ਬਹੁਤ ਹੈ, ਤਾਂ ਬਾਹਰ ਇਹ ਬਰਫੀ ਹੈ ਜਿਹੜੇ ਖਰਾਬ ਹੋਣ ਦਾ ਡਰ ਬਣਿਆ ਰਹੇਗਾ। ਤਾਂ ਤੁਸੀਂ ਇਹਨੂੰ ਇਹ ਜਿਹੜਾ ਫਰਿੱਜ ਵਿੱਚ ਸਟੋਰ ਕਰਕੇ ਰੱਖਣਾ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਮੈਨੂੰ ਅੱਜ ਦੀ ਇਹ ਰੈਸਪੀ ਕਿਵੇਂ ਲੱਗੀ। ਜਲਦੀ ਆਪਾਂ ਮਿਲਾਂਗੇ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਆਪਣਾ ਧਿਆਨ ਰੱਖੋ, ਆਪਣੀ ਫੈਮਿਲੀ ਦਾ ਧਿਆਨ ਰੱਖੋ।